3000 ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ ਉਹ ਪੰਜਾਬ 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ ਸਹੂਲਤਾਂ ਹੈ ਨਹੀਂ। ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ 3000 ਗਰਾਊਂਡ ਨੇ, ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ। ਖੇਡਾਂ ਦੇ ਵਿੱਚ ਪੰਜਾਬ ਦਾ ਪਹਿਲੇ ਦਿਨੋਂ ਬਹੁਤ ਵੱਡਾ ਯੋਗਦਾਨ ਰਿਹਾ ਔਰ ਖੇਡਾਂ ਇੱਕ ਐਸੀ ਚੀਜ਼ ਨੇ ਜਿਹੜਾ ਸਾਰਾ ਧਿਆਨ ਕੇਂਦਰਿਤ ਕਰਕੇ ਪਲੇਅਰ ਦਾ ਉਹ ਗੇਮ ਤੇ ਲੈ ਆਉਂਦੀ ਹੈ ਤੇ ਉਹ ਸਾਰੀਆਂ ਇੱਧਰ ਉੱਧਰ ਵਾਲੀਆਂ ਜਿਹੜੀਆਂ ਅਲਾਮਤਾਂ ਨੇ ਉਹਨਾਂ ਤੋਂ ਬਚ ਜਾਂਦਾ ਹੈ, ਦੇਸ਼ ਦਾ ਨਾਮ ਵੀ ਰੌਸ਼ਨ ਕਰਦਾ ਹੈ। ਤੇ ਜਦੋਂ ਉਸ ਖਿਡਾਰੀ ਦੁਆਰਾ ਜਿਹੜਾ ਝੰਡਾ ਦੇਸ਼ ਦਾ ਜਦੋਂ ਉੱਪਰ ਜਾਂਦਾ, ਉਹ ਉਸੇ ਪਲੇਅਰ ਨੂੰ ਪੁੱਛਣ ਵਾਲਾ ਹੁੰਦਾ ਹੈ ਤੇ ਉਹਦੇ ਦਿਲ 'ਚ ਕਿੰਨੀ ਖੁਸ਼ੀ ਹੁੰਦੀ ਹੈ। ਕੇਜਰੀਵਾਲ ਸਾਹਿਬ, ਚਾਰ ਖੇਡਾਂ ਦੇ ਕਪਤਾਨ ਪੰਜਾਬੀ ਨੇ। ਅੱਜ ਕੁੜੀਆਂ ਦੀ ਕ੍ਰਿਕਟ ਟੀਮ ਦੀ ਕੈਪਟਨ ਮੋਗੇ ਤੋਂ ਹਰਮਨਪ੍ਰੀਤ ਕੌਰ, ਸਾਡੇ ਦੇਸ਼ ਦੀ ਕ੍ਰਿਕਟ ਟੀਮ ਵਨਡੇ ਦਾ ਤੇ ਟੈਸਟ ਮੈਚ ਦਾ ਕੈਪਟਨ ਸ਼ੁਭਮਨ ਗਿੱਲ ਫਾਜ਼ਿਲਕਾ, ਬਿਲਕੁਲ ਇੱਥੋਂ ਨਾਲ ਹੀ ਹੈ ਜੀ। ਭਾਰਤੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬੀ ਮੁੰਡਾ ਜੀ ਤੇ ਹਾਕੀ ਦਾ ਕੈਪਟਨ ਹਰਮਨਪ੍ਰੀਤ ਹੈ ਜੀ। ਤੇ ਹਾਕੀ ਦੇ ਵਿੱਚ 11 ਚੋਂ 9 ਪਲੇਅਰ ਪੰਜਾਬ ਦੇ ਨੇ ਜੀ। ਜਦੋਂ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਤਿੰਨ ਪੀੜ੍ਹੀਆਂ ਇੱਕੋ ਗਰਾਊਂਡ 'ਚ ਖੇਡਦੀਆਂ ਨੇ ਜੀ। ਦਾਦਾ ਵੀ ਉਸੇ ਗਰਾਊਂਡ 'ਚ, ਬਾਪੂ ਵੀ ਉਸੇ ਗਰਾਊਂਡ 'ਚ, ਮੁੰਡਾ ਵੀ ਉਸੇ ਗਰਾਊਂਡ 'ਚ। ਜੇ ਦਾਦੇ ਵਾਲੇ ਪਾਸਿਓਂ ਲਾਈਏ ਤਾਂ ਉਹਦਾ ਬੇਟਾ ਵੀ ਉਸੇ ਗਰਾਊਂਡ 'ਚ, ਉਹਦਾ ਪੋਤਾ ਵੀ ਉਸੇ ਗਰਾਊਂਡ 'ਚ। ਹਾਕੀ ਟੀਮ ਵਾਲੇ ਮੈਨੂੰ ਮਿਲੇ, ਉਹ ਜਿੱਤ ਕੇ ਆਏ ਏਸ਼ੀਆ ਕੱਪ, ਅਸੀਂ ਉਹਨਾਂ ਨੂੰ ਕਰੋੜ ਕਰੋੜ ਰੁਪਈਆ ਦਿੱਤਾ। 5000 ਮੀਟਰ ਜਾਂ ਕੋਈ ਸ਼ੂਟਿੰਗ ਦੇ ਵਿੱਚ ਜਿੱਤਿਆ, ਉਹ ਤਾਂ ਇੰਡੀਵਿਜੂਅਲ ਗੇਮ ਹੈ, ਉਹ ਤਾਂ ਉਹਨੂੰ ਮਿਲਣਾ ਹੀ ਹੈ ਕਰੋੜ ਰੁਪਈਆ। ਹਾਕੀ ਦੀ ਟੀਮ 11 ਪਲੇਅਰਾਂ ਦੀ ਹੈ, ਹੁਣ ਟੀਮ ਜਿੱਤੀ ਹੈ ਤਾਂ ਅਸੀਂ ਕਿਹਾ ਵੀ ਇਹ ਨਹੀਂ ਹੈਗਾ ਕਿ ਕਰੋੜ ਰੁਪਈਆ 11 ਚ ਵੰਡ ਦੋਗੇ। ਹਰੇਕ ਪਲੇਅਰ ਜਿਹੜਾ ਵੀ, ਚਾਹੇ ਚਾਰੇ ਉਹ ਜਿਹੜੇ ਬੈਂਚ ਤੇ ਬਹਿੰਦੇ ਆ ਐਕਸਟਰਾ ਪਲੇਅਰ, ਉਹਨਾਂ ਨੂੰ ਵੀ ਅਸੀਂ 1 ਕਰੋੜ ਰੁਪਈਆ ਇਕੱਲੇ ਇਕੱਲੇ ਨੂੰ ਦਿੱਤਾ ਜੀ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਚਿਣਗ ਲੱਗੇ ਕਿ ਮੈਂ ਵੀ ਹਰਮਨਪ੍ਰੀਤ ਬਣੂੰਗਾ, ਮੈਂ ਵੀ ਮਨਪ੍ਰੀਤ ਬਣੂੰਗਾ, ਮੈਂ ਵੀ ਜਰਮਨਪ੍ਰੀਤ ਬਣੂੰਗਾ, ਗੋਲ ਕਰਿਆ ਕਰੂੰਗਾ। ਅਸੀਂ ਫੈਸਲਾ ਕੀਤਾ ਕਿ 8 ਲੱਖ ਰੁਪਈਆ ਉਸ ਪਲੇਅਰ ਨੂੰ ਪਹਿਲਾਂ ਦਿਓ ਤੇ ਉਹਨੂੰ ਉਹੀ ਜੈਵਲਿਨ, ਕੁਸ਼ਤੀ ਵਾਸਤੇ ਉਹੀ ਗੱਦਾ ਮਿਲੇ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਜਾ ਕੇ ਜੀ। ਸਾਨੂੰ ਕੀ ਪਤਾ ਜੀ, ਅਸੀਂ ਤਾਂ ਗੱਦੇ ਤੇ ਕੁਸ਼ਤੀ ਹੀ ਨਹੀਂ ਕੀਤੀ। ਸੋ ਸਾਡੇ ਬੱਚੇ ਜਿਹੜੇ ਨੇ ਉਹਨਾਂ 'ਚ ਕੋਈ ਕਮੀ ਨਹੀਂ ਕਿਸੇ ਕਿਸਮ ਦੀ। ਮਿਲਖਾ ਸਿੰਘ ਤੋਂ ਲੈ ਕੇ, ਦਾਰਾ ਸਿੰਘ ਤੋਂ ਲੈ ਕੇ ਸਾਡੇ ਪਲੇਅਰ ਜਿਹੜੇ ਨੇ ਉਹਨਾਂ ਨੇ ਮੱਲਾਂ ਮਾਰੀਆਂ ਨੇ। ਪਦਮ ਸ਼੍ਰੀ, ਅਰਜਨ ਅਵਾਰਡ ਸਭ ਤੋਂ ਵੱਧ ਸਾਡੇ ਕੋਲੇ ਨੇ। ਸੋ ਅੱਜ ਇਹ 3000 ਗਰਾਊਂਡ ਦਾ ਜਿਹੜਾ ਬੀੜਾ ਚੁੱਕਿਆ, ਇਹਦੇ ਨਾਲ ਬੱਚੇ ਜਿਹੜੇ ਨੇ ਉਹਨਾਂ ਦਾ ਆਪਦੇ ਸਰੀਰ ਨਾਲ ਪਿਆਰ ਹੋਊਗਾ, ਨਸ਼ਿਆਂ ਨੁਸ਼ਿਆਂ ਦਾ ਦੌਰ ਚੱਲਿਆ ਉਹਨਾਂ ਤੋਂ ਬਚਣਗੇ, ਉਹਨਾਂ ਨੂੰ ਕੁਛ ਨਾ ਕੁਛ ਚਿਣਗ ਮਿਲੂਗੀ, ਇੱਕ ਮੰਜ਼ਿਲ ਮਿਲੂਗੀ ਕਿ ਮੈਂ ਉੱਥੇ ਪਹੁੰਚਣਾ ਹੈ। ਪੰਜਾਬ ਜਿਹੜਾ ਉਹ ਦੁਬਾਰੇ ਰੰਗਲਾ ਪੰਜਾਬ ਬਣਨਾ ਚਾਹੀਦਾ। ਸਾਨੂੰ ਪੰਜਾਬ ਨੂੰ ਪੰਜਾਬ ਹੀ ਬਣਾਉਣਾ ਪਊਗਾ, ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਬਣਾਉਣਾ ਅਸੀਂ।